ਮਾਨਸਾ ਸ਼ਹਿਰ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਅਣਪਛਾਤੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਦੋ ਜਗ੍ਹਾ ਤੇ ਫਾਇਰਿੰਗ ਕਰ ਦਿੱਤੀ। ਇੱਕ ਪੈਸਟੀਸਾਈਡ ਦੀ ਦੁਕਾਨ ਤੇ ਅਤੇ ਦੂਜੀ ਕਰਿਆਨੇ ਵਾਲੀ ਦੁਕਾਨ ਤੇ ਫਾਇਰਿੰਗ ਕੀਤੀ। ਬਹੁਤ ਦਿਲਚਸਪ ਗੱਲ ਇਹ ਹੈ ਕਿ ਕਿਸੇ ਨੇ ਵੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਸੱਤਰ ਸਾਲ ਦਾ ਬਜ਼ੁਰਗ ਜਗਰਾਜ ਸਿੰਘ ਜੋ ਗ੍ਰੰਥੀ ਹੈ, ਉਸ ਨੇ ਕਿਵੇਂ ਕਾਬੂ ਕੀਤੇ ਅਤੇ ਕਿੰਨਾ ਚਿਰ ਹੇਠਾਂ ਸੁੱਟ ਕੇ ਰੱਖੇ ਇਹ ਦੋ ਨੌਜਵਾਨ, ਤੇ ਹਾਲਾਂਕਿ ਉਹਨਾਂ ਕੋਲੇ ਪਿਸਤੌਲ ਸੀ ਪਰ ਉਹਨੇ ਪਰਵਾਹ ਨਹੀਂ ਕੀਤੀ।
ਮਾੜੀ ਪਿੱਛੇ, ਮਾੜੀ ਪਿੱਛੇ ਕੈਮਰਾ ਕੋਲ। ਪਿਸਤੌਲ ਕਿੱਥੇ ਕਰ?
ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਗਰਾਜ ਸਿੰਘ ਉਹਨਾਂ ਨੂੰ ਜੱਫਾ ਪਾ ਰਿਹਾ, ਪਰ ਆਲੇ ਦੁਆਲੇ ਦੇ ਕਿਸੇ ਦੀ ਹਿੰਮਤ ਨਹੀਂ ਹੋਈ ਕਿ ਉਸ ਨੂੰ ਫੜ ਸਕਣ ਜਾਂ ਜਗਰਾਜ ਸਿੰਘ ਦੀ ਮਦਦ ਕਰ ਸਕਣ।
ਤੂੰ ਦੇਖ ਤਾਂ ਲੈ, ਪੁਲਿਸ ਵਾਲੇ ਤਾਂ ਅੰਦਰ ਭੱਜ ਗਏ ਸੀ, ਬਾਬੇ ਨੇ ਹੱਥੋਂ ਪਾਈ ਕਰੀ ਗਿਆ ਬਾਬਾ।
ਤੁਸੀਂ ਤਸਵੀਰਾਂ 'ਚ ਦੇਖੋ ਕਿ ਬਜ਼ੁਰਗ ਨੇ ਦੋਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਸੀ, ਇੱਕ ਨੂੰ ਕਿੰਨਾ ਚਿਰ ਥੱਲੇ ਨੱਪੀ ਰੱਖਿਆ, ਪਰੰਤੂ ਫਰਾਰ ਹੋਣ ਵਿੱਚ ਸਫਲ ਹੋ ਗਏ।
ਉਹ ਦੇਖ, ਸੱਟ ਲਿਆ ਦੇ ਤਾਂ ਕੁਦਰਤੀ ਬਚਤ ਰਹਿ ਗਈ ਇਹਦੀ, ਪਤਾ ਨਹੀਂ ਕਿਵੇਂ।
ਇਸ ਨੂੰ ਲੈ ਕੇ ਕਾਫੀ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਪਰ ਇਹ ਦੋ ਨੌਜਵਾਨਾਂ ਨੂੰ ਭਜਾਉਣ ਵਾਲਾ ਬਾਬੇ ਦੀ ਪ੍ਰਸ਼ੰਸਾ ਹੋ ਰਹੀ ਹੈ, ਕਿਉਂਕਿ ਮੋਟਰਸਾਈਕਲ ਆਪਣਾ ਉੱਥੇ ਸਿੱਟ ਕੇ ਫਰਾਰ ਹੋ ਗਏ ਅਤੇ ਪੈਦਲ ਚੱਲ ਕੇ ਇੱਕ ਪ੍ਰਾਈਵੇਟ ਸਕੂਲ ਦੇ ਕੋਲ ਦੀ, ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਪੈਦਲ ਭੱਜੇ ਜਾ ਰਹੇ ਹੈ ਦੋ ਨੌਜਵਾਨ।
ਭੱਜ ਗਏ ਫਿਰ। ਮੋਟਰਸਾਈਕਲ ਕਿਹੜਾ ਫਿਰ ਇਹਨਾਂ ਦਾ? ਉੱਤੇ ਗਿਆ ਜੀ, ਥਾਣੇ 'ਚ ਭੱਗੇ ਜੀ।
ਇਹਨਾਂ ਨੂੰ ਉਸ ਬਾਬੇ ਨੇ ਭਜਾਇਆ। ਤੇ ਸੁਣੋ ਉਹਨਾਂ ਦੀ ਜ਼ੁਬਾਨੀ ਕੀ ਹੈ ਪੂਰਾ ਮਾਮਲਾ ਤੇ ਪੁਲਿਸ ਕੀ ਕਹਿ ਰਹੀ ਹੈ।
ਇੱਥੇ ਉਹ ਕਿ ਉਹਨਾਂ ਨੇ ਬੁੜੀਆਂ ਦੇ ਵਿੱਚ ਮੋਟਰਸਾਈਕਲ ਮਾਰਿਆ, ਭੱਜ ਕੇ ਸ਼ੇਰੂ ਨੇ ਫੜਿਆ। ਜਦੋਂ ਉਹਨੇ ਪੁਲਿਸ ਪਿਸਤੌਲ ਚਲਾਤਾ, ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਵੱਜੇ ਨਾ ਕਿਤੇ। ਉਦੋਂ ਬਾਅਦ ਮੈਂ ਫੜਿਆ, ਪਰ ਮੈਂ ਸਿੱਟ ਲਿਆ ਸੀ ਉਹ ਬੰਦਾ। ਪੁਲਿਸ ਨੂੰ ਹੱਥ ਹੀ ਪਾਈ, ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਖੋਹਿਆ ਗਿਆ। ਉਹਦੇ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਜਿਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਉਹ ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ 'ਚ ਚਲਾਤਾ ਸੀ ਉਹਨੇ, ਪਰ ਮੇਰੇ ਵੱਜ ਵੀ ਸਕਦਾ ਸੀ, ਪਰ ਉਹਦਾ ਮੈਂ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ।
ਮੋਟਰਸਾਈਕਲ ਸਿੱਟ ਕੇ ਫੇਰ ਭੱਜੇ ਨੇ ਉਹ?
ਹਾਂ, ਮੋਟਰਸਾਈਕਲ ਸਟਾਇਆ ਹੈ, ਮੋਟਰਸਾਈਕਲ ਸਟਾਇਆ, ਫੜਿਆ, ਮੋਟਰਸਾਈਕਲ ਤੋਂ ਹੀ ਲਾਹਿਆ ਮੈਂ ਉਹ।
ਠੀਕ ਹੈ ਜੀ।
ਮੋਟਰਸਾਈਕਲ ਤੋਂ ਲਾਹ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚੱਲਤਾ ਤੇ ਮੈਨੂੰ ਕਹਿੰਦਾ ਅ, ਪਰੇ ਹੋ ਜਾ ਬਾਬਾ, ਪਰੇ ਹੋ ਜਾ। ਮੈਂ ਪਾਸੇ ਹੋ ਗਿਆ। ਫਿਰ ਮੈਂ ਝੂਠ ਮਾਰਿਆ ਨਹੀਂ, ਮੈਂ ਛੱਡਦਾ ਨਹੀਂ ਸੀ, ਕਰ ਮਗਰ ਮੇਰੇ ਕੋਈ ਲੱਗਾ ਨਹੀਂ। ਇਸ ਕਰਕੇ ਮੈਂ ਫੜਿਆ ਉਹਨੂੰ, ਪਿਸਤੌਲ ਚਲਾਇਆ, ਮੇਰੇ ਹੱਥ 'ਚ ਹੀ ਲਾਇਆ ਉਹਨੇ, ਤੇ ਇਸ ਕਰਕੇ ਫਿਰ ਉਹ ਭੱਜ ਗਏ। ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ, ਪਛਾਣ ਨਹੀਂ ਆਈ ਬੰਦੇ ਦੀ।
ਕੀ ਮਾਮਲਾ ਹੁਣ ਤੱਕ ਤੁਸੀਂ?
ਇਹ ਆਪਣੇ ਆਪਣੇ ਬਾਜ਼ਾਰ ਦੇ ਵਿੱਚ ਗੁਰੂ ਸ਼ਕਤੀ ਟਰੇਡਿੰਗ ਕੰਪਨੀ ਹੈ, ਜਿਨ੍ਹਾਂ ਦੀ ਦੁਕਾਨ ਤੇ ਇਹ ਫਾਇਰਿੰਗ ਹੋਈ ਹੈ ਜੀ। ਤੇ ਦੋ ਫਾਇਰ ਕਰਨ ਵਾਲੇ ਦੋ ਸੀਗੇ ਜੋ ਮੌਕੇ ਤੋਂ ਵੀ ਮੋਟਰਸਾਈਕਲ ਤੇ ਲੈ ਕੇ ਭੱਜ ਗਏ ਸੀ। ਇਸ ਤੋਂ ਬਾਅਦ ਉਹਨਾਂ ਦਾ ਮੋਟਰਸਾਈਕਲ ਭਗਤ ਸਿੰਘ ਚੌਂਕ 'ਚ ਛੱਡ ਕੇ ਚਲੇ ਗਏ ਉਹ। ਉਹ ਉਹਨਾਂ ਦੀ ਭਾਲ ਜਾਰੀ ਹੈ ਸਰ।
ਕਿੰਨੇ ਜਗ੍ਹਾ ਤੇ ਫਾਇਰਿੰਗ ਹੋਈ ਹੈ?
ਫਾਇਰ ਸਰ ਪਹਿਲਾਂ ਤਾਂ ਉਹਨਾਂ ਨੇ ਦੁਕਾਨ ਤੇ ਕੀਤੀ ਜੀ, ਤੇ ਇਸ ਤੋਂ ਬਾਅਦ ਉਹ ਭਗਤ ਸਿੰਘ ਚੌਂਕ ਦੇ ਵਿੱਚ ਆਪਦੀ ਸੇਫਟੀ ਲਈ, ਜਦੋਂ ਉਹਨਾਂ ਦੇ ਮੋਟਰਸਾਈਕਲ ਕਿਸੇ ਸ- ਅਹ ਸਕੂਟੀ 'ਚ ਲੱਗਿਆ, ਆਪਦੀ ਸੇਫਟੀ ਲਈ ਕਰਕੇ ਚਲੇ ਗਏ ਸਰ।
ਕੋਈ ਥ੍ਰੈਟ ਵਗੈਰਾ ਹੈਗਾ ਸੀ ਉਹਨਾਂ ਬੰਦਿਆਂ ਨੂੰ?
ਨਹੀਂ, ਪਤਾ ਕਰਨ ਤੇ ਲੱਗਿਆ ਜੀ ਵੀ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ, ਕੋਈ ਕੋਈ ਇਦਾਂ ਦੀ ਕਾਲ ਵਗੈਰਾ ਵੀ ਨਹੀਂ ਆਈ ਸੀਗੀ।
ਕੋਈ
ਮੋਟਰਸਾਈਕਲ ਤੇ ਕੋਈ ਨੰਬਰ ਵਗੈਰਾ ਲੱਗਿਆ ਸੀ ਜਾਂ ਪ- ਬਿਨਾਂ ਨੰਬਰ?
ਮੋਟਰਸਾਈਕਲ ਦਾ ਜਿਹੜਾ ਨੰਬਰ ਸੀਗਾ ਉਹ ਯੂਪੀ ਦਾ ਗਾ, ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾ ਰਹੀ ਹੈ।
ਕੋਈ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੋਈ ਲੱਗਿਆ ਜੀ ਕੋਈ?
ਨਹੀਂ, ਹਲੇ ਤੱਕ ਵੀ ਮਤਲਬ ਦੋਸ਼ੀਆਂ ਦੀ ਭਾਲ ਜਾਰੀ ਹੈ ਸਰ, ਐਫ ਆਈ ਆਰ ਦਰਜ ਕਰਕੇ ਭਾਲ।